ਮੇਰੇ ਚੈਨਲ ਉੱਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਮੈਂ ਇੱਕ ਨਵੀਂ ਜਿਹੀ ਕਹਾਣੀ ਲੈ ਕੇ ਹਾਜ਼ਰ ਹੋਈ ਹਾਂ। ਕਹਾਣੀ ਇਸ ਤਰ੍ਹਾਂ ਹੈ। ਪਿੰਡ ਵਿੱਚ ਇੱਕ ਕਿਸਾਨ ਤੇ ਉਸ ਦੀ ਘਰਵਾਲੀ ਰਹਿੰਦੇ ਸਨ, ਜੋ ਦੁੱਧ ਤੋਂ ਮੱਖਣ ਅਤੇ ਦਹੀਂ ਬਣਾ ਕੇ ਵੇਚਣ ਦਾ ਕੰਮ ਕਰਦੇ ਸਨ। ਇੱਕ ਦਿਨ ਕਿਸਾਨ ਨੂੰ ਉਸ ਦੀ ਘਰਵਾਲੀ ਨੇ ਮੱਖਣ ਬਣਾ ਕੇ ਦਿੱਤਾ ਅਤੇ ਵੇਚ ਕੇ ਆਉਣ ਲਈ ਕਿਹਾ। ਕਿਸਾਨ ਮੱਖਣ ਵੇਚਣ ਲਈ ਪਿੰਡ ਤੋਂ ਸ਼ਹਿਰ ਵੱਲ ਤੁਰ ਪਿਆ। ਮੱਖਣ ਗੋਲ ਪੇੜਿਆਂ ਵਿੱਚ ਤਿਆਰ ਕੀਤਾ ਹੋਇਆ ਸੀ ਤੇ ਹਰੇਕ ਪੇੜੇ ਦਾ ਵਜ਼ਨ 1 ਕਿਲੋਗ੍ਰਾਮ ਸੀ। ਸ਼ਹਿਰ ਜਾ ਕੇ ਕਿਸਾਨ ਨੇ ਹਮੇਸ਼ਾ ਦੀ ਤਰ੍ਹਾਂ ਮੱਖਣ ਇੱਕ ਦੁਕਾਨਦਾਰ ਨੂੰ ਵੇਚ ਦਿੱਤਾ। ਉਸ ਤੋਂ ਚਾਹ ਪੱਤੀ, ਚੀਨੀ, ਸਾਬਣ ਅਤੇ ਹੋਰ ਘਰੇਲੂ ਲੋੜੀਂਦਾ ਸਮਾਨ ਖਰੀਦ ਲਿਆ ਤੇ ਵਾਪਸ ਪਿੰਡ ਵੱਲ ਨੂੰ ਤੁਰ ਪਿਆ। ਕਿਸਾਨ ਦੇ ਜਾਣ ਮਗਰੋਂ ਦੁਕਾਨਦਾਰ ਨੇ ਮੱਖਣ ਫਰਿੱਜ ਵਿੱਚ ਰੱਖਣਾ ਸ਼ੁਰੂ ਕੀਤਾ ਤੇ ਫਿਰ ਉਸ ਨੂੰ ਖਿਆਲ ਆਇਆ ਕਿ ਕਿਉਂ ਨਾ ਮੱਖਣ ਦੇ ਪੇੜਿਆਂ ਦਾ ਵਜ਼ਨ ਕਰ ਲਿਆ ਜਾਵੇ। ਜਦੋਂ ਵਜ਼ਨ ਕੀਤਾ, ਮੱਖਣ ਦਾ ਵਜ਼ਨ 900 ਗ੍ਰਾਮ ਹੋਇਆ। ਦੁਕਾਨਦਾਰ ਨੇ ਸਾਰੇ ਪੇੜਿਆਂ ਦਾ ਵਜ਼ਨ ਕੀਤਾ ਵਾਰੀ-ਵਾਰੀ, ਪਰ ਹਰੇਕ ਪੇੜੇ ਦਾ ਵਜ਼ਨ 900-900 ਗ੍ਰਾਮ ਹੀ ਸੀ। ਇਹ ਦੇਖ ਕੇ ਦੁਕਾਨਦਾਰ ਨੂੰ ਕਿਸਾਨ ਤੇ ਬਹੁਤ ਗੁੱਸਾ ਆਇਆ। ਜਦੋਂ ਅਗਲੇ ਹਫ਼ਤੇ ਕਿਸਾਨ ਮੱਖਣ ਦੇ ਪੇੜੇ ਦੁਕਾਨ ਤੇ ਲੈ ਕੇ ਦੁਕਾਨ ਦੀ ਦਹਿਲੀਜ਼ ਤੇ ਚੜ੍ਹਿਆ ਤਾਂ ਦੁਕਾਨਦਾਰ ਗੁੱਸੇ ਨਾਲ ਬੋਲਿਆ, "ਦਫ਼ਾ ਹੋ ਜਾ, ਕਿਸੇ ਬੇਈਮਾਨ ਧੋਖੇਬਾਜ਼ ਦੁਕਾਨਦਾਰ ਨਾਲ ਆਪਣਾ ਕਾਰੋਬਾਰ ਕਰ, ਮੇਰੇ ਨਾਲ ਨਹੀਂ। 900 ਗ੍ਰਾਮ ਮੱਖਣ ਨੂੰ ਕਿਲੋ ਦਾ ਕਹਿ ਕੇ ਵੇਚਣ ਵਾਲੇ ਦਾ ਮੈਂ ਮੂੰਹ ਵੀ ਦੇਖਣਾ ਪਸੰਦ ਨਹੀਂ ਕਰਦਾ। ਵਪਾਰ ਕਰਨਾ ਦੂਰ ਦੀ ਗੱਲ ਹੈ।" ਵਿਚਾਰੇ ਕਿਸਾਨ ਨੇ ਬੜੀ ਹੀ ਨਿਮਰਤਾ ਦੇ ਨਾਲ ਦੁਕਾਨਦਾਰ ਨੂੰ ਕਿਹਾ, "ਮੇਰੇ ਵੀਰ, ਮੇਰੇ ਨਾਲ ਗੁੱਸੇ ਨਾ ਹੋ। ਮੈਂ ਤਾਂ ਗਰੀਬ ਤੇ ਮੁਸ਼ਕਲ ਨਾਲ ਗੁਜ਼ਾਰਾ ਕਰਨ ਵਾਲਾ ਆਦਮੀ ਹਾਂ। ਮੇਰੀ ਤਾਂ ਮਾਲ ਤੋਲਣ ਵਾਲੇ ਵੱਟੇ ਖਰੀਦਣ ਦੀ ਵੀ ਹੈਸੀਅਤ ਨਹੀਂ ਹੈ। ਮੈਂ ਤਾਂ ਜਿਹੜੀ ਤੁਹਾਡੇ ਤੋਂ 1 ਕਿਲੋ ਚੀਨੀ ਲੈ ਕੇ ਜਾਂਦਾ ਹਾਂ, ਉਸ ਨੂੰ ਹੀ ਤੱਕੜੀ ਦੇ ਇੱਕ ਪਲੜੇ ਵਿੱਚ ਰੱਖ ਕੇ ਦੂਜੇ ਪਲੜੇ ਵਿੱਚ ਓਨੇ ਹੀ ਵਜ਼ਨ ਦਾ ਮੱਖਣ ਤੋਲ ਕੇ ਤੁਹਾਡੀ ਦੁਕਾਨ ਤੇ ਵੇਚਣ ਲਈ ਆ ਜਾਂਦਾ ਹਾਂ।" ਇਹ ਸੁਣ ਕੇ ਦੁਕਾਨਦਾਰ ਨੂੰ ਆਪਣੇ ਦੁਆਰਾ ਕੀਤਾ ਧੋਖਾ ਯਾਦ ਆ ਜਾਂਦਾ ਹੈ। ਇਸ ਕਹਾਣੀ ਤੋਂ ਸਿੱਖਿਆ ਇਹ ਮਿਲਦੀ ਹੈ, ਜੋ ਅਸੀਂ ਦੂਸਰਿਆਂ ਨੂੰ ਦਵਾਂਗੇ ਜਾਂ ਦੂਸਰਿਆਂ ਨਾਲ ਕਰਾਂਗੇ, ਉਹ ਸਾਡੇ ਕੀਤੇ ਕਰਮਾਂ ਕਰਕੇ ਸਾਡੇ ਕੋਲ ਵਾਪਸ ਜ਼ਰੂਰ ਆ ਜਾਂਦਾ ਹੈ, ਚਾਹੇ ਉਹ ਇੱਜ਼ਤ ਮਾਨ ਜਾਂ ਫਿਰ ਧੋਖਾ ਹੋਵੇ। ਕਹਾਣੀ ਵਧੀਆ ਲੱਗੀ, ਲਾਈਕ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਧੰਨਵਾਦ ਜੀ।